ਮਨ ਨੂੰ ਉਸ ਧਾਰਨਾ 'ਤੇ ਲਿਆਉਂਦੇ ਹਾਂ ਜਾਂ ਨਹੀਂ। ਅੰਜਨ ਦੇ ਮਾਇਨੇ ਹਨ ਮਾਇਆ ਔਰ ਨਿਰੰਜਨ ਕਹਿੰਦੇ ਨੇ ਮਾਇਆ ਥੀਂ ਰਹਿਤ ਨੂੰ। ਕਹਿੰਦੇ ਨੇ ਉਹ ਸਭ ਦਾ ਆਦਿ ਔਰ ਸਭ ਦਾ ਅੰਤ, ਮਾਇਆ ਥੀਂ ਰਹਿਤ ਮਾਲਕ ਹੈ। ਅਬ ਸਵਾਲ ਪੈਦਾ ਹੋਇਆ ਕਿ ਦੁਨੀਆ ਜੰਮਦੀ ਮਰਦੀ ਹੈ, ਕਿਆ ਉਹ ਜੰਮਦਾ ਮਰਦਾ ਹੈ? ਕਹਿੰਦੇ ਨੇ ਨਹੀਂ, ਉਹ ਲਾਫਾਨੀ ਹੈ, ਸਾਰਿਆਂ ਵਿੱਚ ਰਹਿੰਦਾ ਹੋਇਆ ਸਾਰਿਆਂ ਥੀਂ ਨਿਰਾਲਾ ਹੈ। ਕਹਿੰਦੇ ਨੇ ਉਸ ਵਾਹਿਗੁਰੂ ਦੀ ਨਾ ਕੋਈ ਕੌਮ ਹੈ, ਨਾ ਕੋਈ ਮਜ਼ਹਬ ਹੈ, ਨਾ ਉਹਦਾ ਕੋਈ ਰੰਗ ਰੂਪ ਹੈ, ਨਾ ਵਰਨ ਹੈ। ਉਹ ਨਾ ਹਿੰਦੂ ਹੈ, ਨਾ ਮੁਸਲਮਾਨ, ਨਾ ਸਿੱਖ, ਨਾ ਈਸਾਈ। ਉਹ ਸਭ ਦਾ ਪਰਮੇਸ਼ਵਰ ਮਾਲਕ ਹੈ। ਕੁੱਲ ਆਲਮ ਨੂੰ ਆਪਣੇ ਹੁਕਮ ਸ਼ਬਦ ਨਾਲ ਪੈਦਾ ਕਰਦਾ ਹੈ। ਜਦ ਉਹਦਾ ਕੋਈ ਮਜ਼ਹਬ ਨਹੀਂ, ਫਿਰ ਅਸੀਂ ਕਿਉਂ ਲੜਦੇ ਹਾਂ, ਮਜ਼ਹਬਾਂ ਪਿੱਛੇ ਟੱਕਰਾਂ ਮਾਰਦੇ ਹਾਂ। ਗੁਰੂ ਨਾਨਕ ਸਾਹਿਬ ਦੀ ਤਾਲੀਮ ਸਾਨੂੰ ਮਜ਼ਹਬੀ ਭੇਦਭਾਵ ਤੋਂ ਬਾਹਰ ਕੱਢਦੀ ਹੈ। ਉਹ ਕਹਿੰਦੀ ਹੈ ਅੰਦਰ ਵੜ, ਮਗਰ ਕੋਈ ਸੌਂਦਾ ਨਹੀਂ। ਬਾਣੀ ਦਾ ਇੱਕ ਇੱਕ ਲਫ਼ਜ਼ ਕਰੋੜ ਰੁਪਏ ਦਾ ਹੈ ਔਰ ਦਿਲ ਵਿੱਚ ਪਾਉਣ ਵਾਲਾ ਹੈ। ਅਬ ਗੁਰੂ ਸਾਹਿਬ ਕਹਿੰਦੇ ਨੇ ਸਾਰੀ ਸ੍ਰਿਸ਼ਟੀ 84 ਲੱਖ ਜੂਨਾਂ ਵਿੱਚ ਤਕਸੀਮ ਹੋਈ ਹੋਈ ਹੈ। ਇਹ 84 ਲੱਖ ਜੂਨਾਂ ਦਾ ਜੇਲ੍ਹਖਾਨਾ ਹੈ। ਕਹਿੰਦੇ ਨੇ ਅਗਰ ਕੋਈ ਉੱਚੀ ਤੋਂ ਉੱਚੀ ਪਦਵੀ ਆਲਾ ਜੂਨ ਹੈ ਤਾਂ ਮਨੁੱਖ ਜਨਮ ਹੈ। ਮਨੁੱਖ ਜਨਮ ਪਾ ਕੇ ਅਸੀਂ ਇਸ ਜੇਲ੍ਹਖਾਨੇ ਵਿੱਚੋਂ ਨਿਕਲ ਸਕਦੇ ਹਾਂ। ਇਸ ਦੇ ਸਿਵਾ 84 ਵਿੱਚੋਂ ਨਿਕਲਣ ਵਾਸਤੇ ਹੋਰ ਕੋਈ ਜਨਮ ਹੈ ਨਹੀਂ। ਮਨੁੱਖ ਜਨਮ ਵਾਹਿਗੁਰੂ ਦੇ ਮਿਲਣ ਦਾ ਦਰਵਾਜ਼ਾ ਹੈ। ਇਹ ਉੱਚੀ ਤੋਂ ਉੱਚੀ ਚੋਟੀ ਔਰ ਉੱਚੀ ਤੋਂ ਉੱਚੀ ਪੌੜੀ ਹੈ। ਕਹਿੰਦੇ ਨੇ ਅਗਰ ਮਨੁੱਖ ਜਨਮ ਵਿੱਚ ਨਾਮ ਨਹੀਂ ਮਿਲਿਆ, ਪਰਦਾ ਨਹੀਂ ਖੋਲ੍ਹਿਆ, ਬਲਕਿ ਐਵੇਂ ਖੋ ਦਿੱਤਾ ਤਾਂ ਮੁੜ ਕੇ 84 ਦਾ ਚੱਕਰ ਤਿਆਰ ਹੈ। 84 ਦਾ ਚੱਕਰ ਭੁਗਤਣ ਵਾਸਤੇ ਲੱਖਾਂ ਕਰੋੜਾਂ ਸਾਲ ਚਾਹੀਦੇ ਨੇ। ਕੀ ਪਤਾ ਹੈ ਕਿ ਇਹ ਚੱਕਰ ਕਦ ਮੁੱਕੇ ਔਰ ਕਦ ਵਾਰੀ ਆਵੇ। ਫਿਰ ਅਗਰ ਮਨੁੱਖ ਜਨਮ ਕਿਸੇ ਐਸੀ ਕੌਮ ਵਿੱਚ ਮਿਲੇ ਜਿਸ ਨੂੰ ਨਾਮ ਦੀ ਖਬਰ ਹੀ ਨਹੀਂ ਤਾਂ ਕਿਸ ਕੰਮ। ਮਗਰ ਹੁਣ ਸਾਨੂੰ ਮਨੁੱਖ ਜਨਮ ਮਿਲਿਆ ਹੋਇਆ ਹੈ, ਕਿਆ ਅੱਛਾ ਅਗਰ ਅਸੀਂ ਇਸੇ ਤੋਂ ਫਾਇਦਾ ਉਠਾ ਲਈਏ। ਇਹ ਉਪਦੇਸ਼ ਗੁਰੂ ਨਾਨਕ ਸਾਹਿਬ ਦਾ ਹੈ। ਅਗਰ ਮਨੁੱਖ ਜਨਮ ਨਾ ਸੰਭਾਲਿਆ ਤਾਂ ਫਿਰ ਗਧਾ, ਕੁੱਤਾ, ਸੂਰ, ਘਾਸ ਫੂਸ ਬਣਨਾ ਪਏਗਾ। ਅਬ ਸ੍ਰੀ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਕਿ ਉਹ ਵਾਹਿਗੁਰੂ ਜਿਸ ਨੇ ਇਹ ਦੁਨੀਆ ਬਣਾਈ ਹੈ, ਉੱਚੇ ਤੋਂ ਉੱਚਾ ਔਰ ਪਰੇ ਤੋਂ ਪਰੇ ਹੈ। ਉਹਦੀ ਵਡਿਆਈ ਤਾਂ ਸਾਥੋਂ ਹੁੰਦੀ ਨਹੀਂ। ਸਾਨੂੰ ਚਾਹੀਦਾ ਹੈ ਕਿ ਅਸੀਂ ਕਿਸੇ ਗੁਰਮੁਖ ਨਾਲ ਪਿਆਰ ਕਰਕੇ ਗੁਰਮੁਖ ਬਣ ਜਾਈਏ। ਅਬ ਸਵਾਲ ਪੈਦਾ ਹੋਇਆ ਕਿ ਸਾਨੂੰ ਗੁਰਮੁਖ ਬਣਾਉਣ ਵਾਸਤੇ ਉਹ ਕੀ ਜੁਗਤੀ ਦੱਸੇਗਾ? ਕਹਿੰਦੇ ਨੇ ਨਾਮ ਦੀ ਕਮਾਈ। ਉਹ ਮਹਾਤਮਾ ਨਾਮ ਦੇਗਾ, ਅਸੀਂ ਨਾਮ ਦੀ ਕਮਾਈ ਕਰਾਂਗੇ। ਸਾਡੀ ਆਤਮਾ ਤੇ ਪਹਿਲੇ ਇਹ ਸਥੂਲ ਸਰੀਰ ਹੈ। ਸਥੂਲ ਸਰੀਰ ਦੀਆਂ ਸਥੂਲ ਇੰਦਰੀਆਂ ਹਨ, ਜਿਨ੍ਹਾਂ ਦੇ ਜ਼ਰੀਏ ਸਾਡਾ ਇਸ ਸਥੂਲ ਦੁਨੀਆ ਨਾਲ ਤਾਲੁਕ ਹੈ।
ਜਦ ਨਾਮ ਦੀ ਕਮਾਈ ਕਰਦੇ ਹੋਏ ਅਸੀਂ ਤੁਰੀਆ ਪਦ ਜਾਂ ਸੰਸਥਲ ਕਵਲ ਵਿੱਚ ਜਾਵਾਂਗੇ, ਉੱਥੇ ਸੂਖਮ ਗਿਲਾਫ ਔਰ ਸੂਖਮ ਦੁਨੀਆ ਹੈ। ਜਦ ਬ੍ਰਹਮ ਵਿੱਚ ਜਾਵਾਂਗੇ, ਉੱਥੇ ਕਾਰਨ ਸਰੀਰ ਔਰ ਕਾਰਨ ਦੁਨੀਆ ਹੈ। ਜਦ ਅਸੀਂ ਪਾਰਬ੍ਰਹਮ ਜਾਂ ਦਸਵੇਂ ਦੁਆਰ ਵਿੱਚ ਜਾਵਾਂਗੇ, ਉੱਥੇ ਅੰਮ੍ਰਿਤਸਰ ਹੈ, ਜਿਹਦੇ ਵਿੱਚ ਨਹਾ ਕੇ ਨਾ ਸਿਰਫ ਤਿੰਨ ਸਰੀਰ ਲਹਿ ਜਾਂਦੇ ਨੇ, ਬਲਕਿ ਸਾਰੇ ਕਰਮ ਨਾਸ਼ ਹੋ ਕੇ ਰੂਹ ਨਿਹਕਰਮ ਹੋ ਜਾਂਦੀ ਹੈ। ਸੰਤ ਸਿਰਫ ਦੁਨੀਆ ਵਿੱਚ ਆਉਣ ਜਾਣ ਵਾਸਤੇ ਇਹਦੇ ਪ੍ਰਾਲਬਧ ਕਰਮ ਰੱਖ ਲੈਂਦੇ ਨੇ। ਇੱਥੇ ਅਸੀਂ ਇੱਕ ਸੂਰਜ ਵੱਲ ਮੂੰਹ ਨਹੀਂ ਕਰ ਸਕਦੇ, ਮਗਰ ਜਦ ਉੱਥੇ ਪਹੁੰਚਾਂਗੇ, ਸਾਡੀ ਰੂਹ ਦੀ ਆਪਣੀ ਰੋਸ਼ਨੀ 12 ਸੂਰਜ ਦੀ ਹੋ ਜਾਏਗੀ ਔਰ ਜਦ ਸੱਚਖੰਡ ਜਾਵਾਂਗੇ, ਰੋਸ਼ਨੀ 16 ਸੂਰਜ ਦੀ ਹੋ ਜਾਏਗੀ। ਜਿਹੜਾ ਸੱਚਖੰਡ ਪਹੁੰਚ ਗਿਆ, ਉਹ ਗੁਰਮੁਖ ਬਣ ਗਿਆ। ਦਸਵਾਂ ਦੁਆਰ ਸੰਤਾਂ ਦੀ ਤੀਸਰੀ ਔਰ ਸੱਚਖੰਡ ਪੰਜਵੀਂ ਮੰਜ਼ਿਲ ਹੈ। ਇਸੇ ਨੂੰ ਮੁਸਲਮਾਨ ਮੁਕਾਮੇ ਹੱਕ ਕਹਿੰਦੇ ਨੇ। ਸੱਚਖੰਡ ਪਹੁੰਚ ਕੇ ਗੁਰਮੁਖ ਨੂੰ ਜਿਹੜੀ ਤਾਕਤ ਹਾਸਲ ਹੋ ਜਾਂਦੀ ਹੈ, ਉਸ ਦਾ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਗੁਰਮੁਖ ਨੂੰ ਇੰਨੀ ਤਾਕਤ ਹੋ ਜਾਂਦੀ ਹੈ ਕਿ ਉਹ ਆਪਣੇ ਕਮਾਏ ਹੋਏ ਨਾਮ ਦੀ ਇੱਕ ਕਣੀ ਦੇ ਕੇ ਕਰੋੜਾਂ ਜੀਵਾਂ ਨੂੰ ਸੱਚਖੰਡ ਲਿਜਾ ਸਕਦਾ ਹੈ। ਇਹੋ ਸਵਾਮੀ ਜੀ ਮਹਾਰਾਜ ਕਹਿੰਦੇ ਨੇ, ਗੁਰਮੁਖ ਦੀ ਗਤੀ ਬੜੀ ਉੱਚੀ ਹੈ। ਇੱਕ ਆਉਂਦਾ ਹੈ, ਕਰੋੜਾਂ ਜੀਵਾਂ ਨੂੰ ਨਾਮ ਦੇ ਕੇ ਸੱਚਖੰਡ ਲੈ ਜਾਂਦਾ ਹੈ। ਇਸੀ ਵਾਸਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਨਾਮ ਦੀ ਕਮਾਈ ਕਰਕੇ ਵਾਹਿਗੁਰੂ ਨੂੰ ਮਿਲੋ ਔਰ ਗੁਰਮੁਖ ਬਣ ਜਾਓ। ਨਾ ਸਿਰਫ ਆਪ ਹੀ ਤਰੋ, ਬਲਕਿ ਸਾਰੀ ਦੁਨੀਆ ਨੂੰ ਵੀ ਨਾਲ ਲੈ ਜਾਓ। ਦੁਨੀਆ ਦੇ ਦੋ ਪੱਖ ਹਨ, ਇੱਕ ਮਨਮੁਖ, ਦੂਜੇ ਗੁਰਮੁਖ। ਜਿਹੜੇ ਮਨਮੁਖ ਹਨ, ਉਹ ਮਾਲਕ ਤੋਂ ਭੁੱਲੇ ਹੋਏ ਨੇ। ਜਿਹੜੇ ਗੁਰਮੁਖ ਹਨ, ਉਹ ਸਿੱਧੇ ਰਾਹ ਪਏ ਹੋਏ ਨੇ। ਕਹਿੰਦੇ ਨੇ, ਤੁਸੀਂ ਗੁਰਮੁਖ ਬਣੋ, ਮਨਮੁਖ ਬਣ ਕੇ ਕੀ ਲੈਣਾ ਹੈ? ਕਹਿੰਦੇ ਨੇ, ਇਹ ਜਿਹੜੀ ਦੁਨੀਆ ਹੈ, ਪੁੰਨਾਂ ਔਰ ਪਾਪਾਂ, ਦੁੱਖਾਂ ਔਰ ਸੁੱਖਾਂ ਦਾ ਇੱਕ ਗਿਰਾਹ ਹੈ। ਕੋਈ ਐਸਾ ਆਦਮੀ ਨਹੀਂ ਜਿਹਦੇ ਸਾਰੇ ਪੁੰਨ ਹੋਣ, ਇਸੇ ਤਰ੍ਹਾਂ ਐਸਾ ਮਨੁੱਖ ਵੀ ਕੋਈ ਨਹੀਂ ਜਿਹਦੇ ਸਾਰੇ ਪਾਪ ਹੋਣ, ਕਿਉਂਕਿ ਜੇਕਰ ਸਾਰੇ ਪੁੰਨ ਹੁੰਦੇ ਤਾਂ ਸਵਰਗਾਂ ਵਿੱਚ ਜਾਂਦਾ ਔਰ ਜੇਕਰ ਸਾਰੇ ਪਾਪ ਹੁੰਦੇ ਤਾਂ ਨਰਕਾਂ ਵਿੱਚ ਜਾਂਦਾ। ਇਹ ਰੰਜ ਔਰ ਖੁਸ਼ੀ ਦਾ ਸ਼ਹਿਰ ਹੈ। ਇਹਦੇ ਵਿੱਚੋਂ ਛੁਟਕਾਰਾ ਕੌਣ ਹਾਸਲ ਕਰਦੇ ਨੇ? ਕਹਿੰਦੇ ਨੇ, ਜਿਹੜੇ ਕਿਸੇ ਗੁਰਮੁਖ ਤੋਂ ਨਾਮ ਲੈ ਕੇ ਕਮਾਈ ਕਰਦੇ ਹੋਏ ਅੰਦਰ ਸ਼ਬਦ ਦੀ ਲੱਜ਼ਤ ਲੈਂਦੇ ਔਰ ਸੱਚਖੰਡ ਪਹੁੰਚ ਜਾਂਦੇ ਨੇ। ਸੋ ਜਦ ਅਸੀਂ ਕਿਸੇ ਗੁਰਮੁਖ ਦੀ ਸ਼ਰਨ ਵਿੱਚ ਜਾਵਾਂਗੇ, ਉਹ ਕਹੇਗਾ, ਭਰਾਵਾ, ਤੇਰੇ ਅੰਦਰ ਸ਼ਬਦ ਹੈ, ਪਿਆਰ ਨਾਲ ਆਪਣੀ ਰੂਹ ਉਹਦੇ ਵਿੱਚ ਜੋੜ ਦੇ। ਗੁਰਮੁਖ ਕਹੋ ਜਾਂ ਸਤਿਗੁਰ, ਉਹ ਨਾ ਮਜ਼ਹਬ ਬਣਾਉਂਦਾ ਹੈ, ਨਾ ਢਾਉਂਦਾ ਹੈ, ਬਲਕਿ ਸਾਨੂੰ ਮਜ਼ਹਬਾਂ ਦੀ ਕੈਦ ਵਿੱਚੋਂ ਕੱਢਣ ਔਰ ਵਾਹਿਗੁਰੂ ਨਾਲ ਮਿਲਾਉਣ ਵਾਸਤੇ ਆਉਂਦਾ ਹੈ। ਕਹਿੰਦੇ ਨੇ, ਜਿਹੜੇ ਜਿਹੜੇ ਮੁਰਸ਼ਿਦ ਕਾਮਲ ਦੀ ਸੋਹਬਤ ਵਿੱਚ ਆ ਗਏ, ਉਹ ਬਚ ਗਏ, ਬਾਕੀ ਸਾਰੇ 84 ਦੇ ਚੱਕਰ ਵਿੱਚ ਚਲੇ ਗਏ।
ਅਗਰ ਕਿਸੇ ਨੇ ਮੁਕਤੀ ਹਾਸਲ ਕੀਤੀ ਜਾਂ ਮੈਦਾਨ ਜਿੱਤਿਆ ਹੈ ਤਾਂ ਗੁਰਮੁਖ ਬਣ ਕੇ ਜਿੱਤਿਆ ਹੈ, ਕਿਉਂਕਿ ਬ੍ਰਹਮ ਦੀ ਚੋਟੀ ਤੱਕ ਤਿੰਨੇ ਗੁਣ ਹਨ, ਤਿੰਨਾਂ ਗੁਣਾਂ ਤੱਕ ਮੁਕਤੀ ਨਹੀਂ। ਜਿਹੜੇ ਬ੍ਰਹਮ ਦੀ ਮੁਕਤੀ ਹੈ, ਕਲਪ ਪਰਯੰਤ ਹੈ। ਅਗਰ ਇਹ ਮੁਕਤੀ ਮਿਲ ਵੀ ਗਈ ਤਾਂ ਮਿਆਦ ਖਤਮ ਹੋ ਜਾਣ 'ਤੇ ਫਿਰ ਦੁਨੀਆ ਵਿੱਚ ਆਉਣਾ ਪਏਗਾ, ਖੋਟੀਆਂ-ਖੋਟੀਆਂ ਜੂਨਾਂ ਵਿੱਚ ਜਾਣਾ ਪਏਗਾ। ਅਗਰ ਹਮੇਸ਼ਾ ਦੀ ਔਰ ਸੱਚੀ ਮੁਕਤੀ ਲੈਣੀ ਹੈ ਤਾਂ ਤਿੰਨਾਂ ਗੁਣਾਂ ਥੀਂ ਪਾਰ ਚੌਥੇ ਲੋਕ ਵਿੱਚ ਆਓ, ਜਿਹੜੀ ਤ੍ਰਿਲੋਕੀ ਜਾਂ ਬ੍ਰਹਮ ਨੂੰ ਤੈਅ ਕਰਕੇ ਪਾਰਬ੍ਰਹਮ ਵਿੱਚ ਪਹੁੰਚ ਗਿਆ, ਸੱਚਖੰਡ ਜਾਣ ਦਾ ਹੱਕਦਾਰ ਹੋ ਗਿਆ। ਅਬ ਕਰਮ ਕਾਂਡ ਦਾ ਹਾਲ ਬਿਆਨ ਕਰਦੇ ਨੇ। ਕਹਿੰਦੇ ਨੇ, ਜਿਸ ਤਰ੍ਹਾਂ ਜੇਕਰ ਅਸੀਂ ਕਿਸੇ ਸ਼ਾਹੂਕਾਰ ਤੋਂ ਕੁਝ ਰੁਪਈਆ ਲੈਣਾ ਹੈ ਤਾਂ ਵੀ ਉਹਦੀ ਵਹੀ ਵਿੱਚ ਹਿਸਾਬ ਹੈ, ਜੇਕਰ ਦੇਣਾ ਹੈ ਤਾਂ ਵੀ ਉਹਦੀ ਵਹੀ ਵਿੱਚ ਹਿਸਾਬ ਹੈ। ਇਸੇ ਤਰ੍ਹਾਂ ਜੇਕਰ ਸਾਡੇ ਪੁੰਨ ਹਨ ਤਾਂ ਵੀ ਉਹ ਧਰਮ ਰਾਏ ਨਾਲ ਤਾਲੁਕ ਹੈ, ਜੇਕਰ ਪਾਪ ਹਨ ਤਾਂ ਵੀ ਧਰਮ ਰਾਏ ਦੇ ਦਰਬਾਰ ਵਿੱਚ ਜਾਣਾ ਹੈ। ਜੇਕਰ ਪਾਪ ਕੀਤੇ ਤਾਂ ਵੀ ਭੋਗਣੇ ਪਏ, ਜੇਕਰ ਪੁੰਨ ਕੀਤੇ ਤਾਂ ਵੀ ਭੋਗਣੇ ਪਏ। ਇਸ ਵਾਸਤੇ ਸੰਤ ਕਹਿੰਦੇ ਨੇ ਕਿ ਕੋਈ ਧਰਮ ਕਰਮ ਜਪ ਤਪ ਨਾ ਕਰੇ, ਸਿਵਾਏ ਨਾਮ ਦੇ ਕੋਈ ਕਰਮ ਨਹੀਂ ਜਿਹੜਾ ਬੰਧਨਾਂ ਤੋਂ ਆਜ਼ਾਦ ਕਰੇ। ਇਹੋ ਮੁਸਲਮਾਨ ਫਕੀਰ ਹੋਰ ਹੋਰ ਮਜ਼ਹਬ ਵਾਲੇ ਕਹਿੰਦੇ ਨੇ ਕਿ ਅਗਰ ਮੁਕਤੀ ਹੈ ਤਾਂ ਨਾਮ ਵਿੱਚ। ਕੋਈ ਇਹ ਖਿਆਲ ਨਾ ਕਰੇ ਕਿ ਕਰਮ ਕਰਨ ਦਾ ਫਲ ਨਹੀਂ ਮਿਲਦਾ, ਫਲ ਜ਼ਰੂਰ ਮਿਲਦਾ ਹੈ। ਪੁੰਨ ਦਾ ਪੁੰਨ ਔਰ ਪਾਪ ਦਾ ਪਾਪ, ਭਾਵ ਚੰਗੇ ਕਰਮ ਦਾ ਚੰਗਾ ਫਲ ਔਰ ਬੁਰੇ ਦਾ ਬੁਰਾ। ਮਗਰ ਅਸੀਂ ਜੇਲ੍ਹਖਾਨੇ ਦੇ ਜੇਲ੍ਹਖਾਨੇ ਵਿੱਚ ਹੀ ਰਹੇ, ਆਜ਼ਾਦ ਨਾ ਹੋਏ। ਸੋਚੋ ਕਿੱਡਾ ਉੱਚਾ ਉਪਦੇਸ਼ ਹੈ। ਬਾਣੀ ਤਾਂ ਬਾਣੀ ਹੈ, ਮਗਰ ਅਸੀਂ ਵਿਚਾਰਦੇ ਨਹੀਂ। ਕਹਿੰਦੇ ਨੇ ਇਹ ਕਲਯੁੱਗ ਹੈ, ਇਹਦੇ ਵਿੱਚ ਨਾ ਜਪ ਦੀ ਲੋੜ ਹੈ, ਨਾ ਤਪ ਦੀ, ਨਾ ਤੀਰਥ, ਨਾ ਮੂਰਤ, ਨਾ ਮੰਦਰ ਔਰ ਨਾ ਕੋਈ ਹੋਰ ਕਰਮ। ਇਹ ਪਿਛਲੇ ਯੁੱਗਾਂ ਵਿੱਚ ਠੀਕ ਸਨ, ਮਗਰ ਕਲਯੁੱਗ ਵਿੱਚ ਨਹੀਂ। ਕਲਯੁੱਗ ਵਿੱਚ ਜੀਵਾਂ ਦੀ ਉਮਰ ਥੋੜ੍ਹੀ ਔਰ ਸਰੀਰ ਕਮਜ਼ੋਰ ਨੇ, ਇਸ ਵਾਸਤੇ ਇਹ ਕਰਮ ਵਿਧੀ ਪੂਰਵਕ ਬਣ ਨਹੀਂ ਸਕਦੇ। ਜਿਸ ਤਰ੍ਹਾਂ ਕਿਸੇ ਜ਼ਿਮੀਂਦਾਰ ਪਾਸ ਮਹੀਨਾ ਡੇਢ ਮਹੀਨਾ ਫਸਲ ਪੱਕਣ ਤੱਕ ਵਕਤ ਹੈ, ਜੇਕਰ ਉਹ ਕਣਕ ਬੀਜੇ ਤਾਂ ਨਹੀਂ ਉੱਗਣੀ, ਜੇਕਰ ਉਹ ਛੋਲੇ ਬੀਜੇ ਤਾਂ ਨਹੀਂ ਉੱਗਣੇ। ਫਸਲ ਤਾਂ ਕੀ ਹੋਣੀ ਹੈ, ਬੀਜ ਵੀ ਨਾਸ਼ ਹੋ ਜਾਏਗਾ। ਸੋ ਕਹਿੰਦੇ ਨੇ ਕਲਯੁੱਗ ਵਿੱਚ ਸਿਵਾਏ ਨਾਮ ਦੇ ਕਿਸੇ ਕਰਮ ਦਾ ਮੌਸਮ ਨਹੀਂ। ਜਿਤਨੇ ਕਰਮ ਨੇ ਸਾਰੇ ਕਰੂਰਤਾ ਬੀਜ ਨੇ। ਸੋ ਇਹਨਾਂ ਦੇ ਕਰਨ ਥੀਂ ਨਫਾ ਤਾਂ ਕੀ ਹੋਣਾ ਹੈ, ਮਨੁੱਖ ਜਨਮ ਦੀ ਪੂੰਜੀ ਵੀ ਹੱਥੋਂ ਚਲੀ ਗਈ। ਇਹੋ ਸਵਾਮੀ ਜੀ ਮਹਾਰਾਜ ਕਹਿੰਦੇ ਨੇ ਕਿ ਹੁਣ ਇਹ ਤੁਕ ਸਮਝਣ ਵਾਲੀ ਹੈ।
ਕਹਿੰਦੇ ਨੇ ਕਲਯੁੱਗ ਵਿੱਚ ਉੱਚੇ ਤੋਂ ਉੱਚਾ ਸਿਮਰਨ, ਉੱਚੇ ਤੋਂ ਉੱਚਾ ਭਜਨ ਕੀਰਤਨ ਹੈ। ਇਹ ਜਿਤਨੀ ਦੁਨੀਆ ਬੈਠੀ ਹੈ, ਸਭ ਦੇ ਅੰਦਰ ਦਿਨ ਰਾਤ ਕੀਰਤਨ ਹੋ ਰਿਹਾ ਹੈ, ਕਦੀ ਬੰਦ ਨਹੀਂ ਹੁੰਦਾ, ਬਰਾਬਰ ਜਾਰੀ ਹੈ। ਉਹ ਤਦ ਬੰਦ ਹੋਏਗਾ ਜਦ ਮੌਤ ਆਏਗੀ। ਉਹ ਕੀਰਤਨ ਪਿਆਰੇ ਥੀ ਪਿਆਰਾ ਰਾਗ ਔਰ ਪਿਆਰੇ ਥੀ ਪਿਆਰੀ ਆਰਤੀ ਹੈ। ਜਿਸ ਵਕਤ ਰੂਹ ਉਹਦੇ ਨਾਲ ਲੱਗੇਗੀ, ਉਹਦੀ ਆਸ਼ਿਕ ਹੋ ਜਾਏਗੀ, ਦੁਨੀਆ ਦੇ ਸਾਰੇ ਸਵਾਦ ਭੁੱਲ ਜਾਣਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।